ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿਆਸਤ ਵਿੱਚ ਇਹ ਆਮ ਹੀ ਦੇਖਣ ਨੂੰ ਮਿਲਦਾ ਹੈ ਕਿ ਵਿਰੋਧੀ ਤੇ ਗੰਭੀਰ ਇਲਜ਼ਾਮ ਲਗਾ ਦੇਵੋ, ਸਬੂਤ ਹੋਣ ਦਾ ਦਾਅਵਾ ਠੋਕੋ, ਸਾਬਤ ਕੁਝ ਹੋਵੇ ਜਾਂ ਨਹੀਂ, ਪਾਣੀ ਤਾਂ ਜ਼ਰੂਰ ਗੰਧਲਾ ਹੋ ਜਾਂਦਾ ਹੈ, ਸ਼ੱਕ ਤਾਂ ਜ਼ਰੂਰ ਪੈਦਾ ਹੋ ਜਾਂਦਾ ਹੈ। ਦੇਸ਼ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਪਾਰਟੀ ਦੇ ਯੁਵਰਾਜ ਰਾਹੁਲ ਗਾਂਧੀ ਬੜੇ ਚਿਰਾਂ ਤੋਂ ਆਪਣੇ ਕੱਟੜ ਵਿਰੋਧੀ ਨਰਿੰਦਰ ਮੋਦੀ ਤੇ ਕਈ ਇਲਜ਼ਾਮ ਲਗਾਉਂਦੇ ਦਿਖਾਈ ਦਿੱਤੇ। ਜ਼ਿਆਦਾਤਰ ਇਹ ਇਲਜ਼ਾਮ ਵਿਦੇਸ਼ਾਂ ਵਿੱਚ ਜਾ ਕੇ ਲਗਾਏ ਗਏ। ਅਕਸਰ ਇਹ ਮਹਿਜ਼ ਬਿਆਨ ਹੀ ਹੁੰਦੇ ਸੀ, ਕੋਈ ਗੱਲ ਸਾਬਿਤ ਨਹੀਂ ਹੁੰਦੀ ਸੀ, ਪਰ ਸਿਆਸਤ ਜ਼ਰੂਰ ਗਰਮਾ ਜਾਂਦੀ ਸੀ, ਸੁਰਖੀਆਂ ਦੀ ਕੋਈ ਕਮੀ ਨਹੀਂ ਸੀ ਹੁੰਦੀ। ਪਰ ਇਸ ਵਾਰ ਮਾਮਲਾ ਵੱਖਰਾ ਹੈ। ਰਾਹੁਲ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਦੇ ਬਾਹਰ ਭਾਰਤੀ ਚੋਣ ਕਮਿਸ਼ਨ ਖਿਲਾਫ ਸਬੂਤਾਂ ਦਾ ਐਟਮ ਬੰਬ ਹੋਣ ਦਾ ਦਾਅਵਾ ਕਰਨ ਦੇ ਇੱਕ ਹਫ਼ਤੇ ਬਾਅਦ ਕੱਲ੍ਹ ਆਖਰ ਸਬੂਤ ਜਨਤਕ ਕਰਨ ਦਾ ਦਾਅਵਾ ਕੀਤਾ। 2024 ਦੀਆਂ ਲੋਕ ਸਭਾ ਚੋਣਾਂ ਵਿੱਚ ਬੈਂਗਲੌਰ ਸੈਂਟਰਲ ਲੋਕ ਸਭਾ ਹਲਕੇ ਦੇ ਮਹਾਦੇਵਪੁਰਾ ਵਿਧਾਨ ਸਭਾ ਸੀਟ ਦੇ ਵਿੱਚ ਵੋਟਾਂ ਪੈਣ ਦੇ ਨਮੂਨੇ ਦੀ ਕਾਂਗਰਸ ਪਾਰਟੀ ਵੱਲੋਂ ਜਾਂਚ ਕੀਤੀ ਗਈ ਸੀ ਤੇ ਉਸ ਜਾਂਚ ਦੇ ਨਤੀਜੇ ਕੱਲ੍ਹ ਸਾਂਝੇ ਕੀਤੇ ਗਏ। ਆਲ ਇੰਡੀਆ ਕਾਂਗਰਸ ਕਮੇਟੀ ਦੇ ਹੈੱਡਕੁਆਰਟਰ ਵਿੱਚ ਇੰਡੀਆ ਬਲਾਕ ਦੇ ਨੇਤਾਵਾਂ ਸਾਹਮਣੇ ਇੱਕ ਪੇਸ਼ਕਾਰੀ ਦਿਖਾਈ ਗਈ, ਇੱਕ ਪ੍ਰੈਜੈਂਟੇਸ਼ਨ ਦਿੱਤੀ ਗਈ, ਜਿਸ ਵਿੱਚ ਰਾਹੁਲ ਗਾਂਧੀ ਨੇ ਦਾਅਵਾ ਕੀਤਾ ਕਿ ਬੈਂਗਲੌਰ ਲੋਕ ਸਭਾ ਸੀਟ ਦੀਆਂ ਸਾਰੀਆਂ ਵਿਧਾਨ ਸਭਾ ਹਲਕਿਆਂ ਵਿੱਚ ਕਾਂਗਰਸ ਜਿੱਤੀ, ਸਿਰਫ ਇੱਕ ਮਹਾਦੇਵਪੁਰਾ ਵਿੱਚ ਬੀਜੇਪੀ ਲੀਡ ਲੈ ਕੇ ਗਈ ਸੀ, ਪਰ ਫੇਰ ਵੀ ਬੀਜੇਪੀ ਇਹ ਲੋਕ ਸਭਾ ਸੀਟ ਜਿੱਤ ਗਈ 32,707 ਵੋਟਾਂ ਦੇ ਨਾਲ। ਭਾਰਤੀ ਚੋਣ ਕਮਿਸ਼ਨ ਵੱਲੋਂ ਹੀ ਵੋਟਰ ਸੂਚੀ ਦਾ ਡਾਟਾ ਸਾਰੀਆਂ ਪਾਰਟੀਆਂ ਨੂੰ ਦਿੱਤਾ ਗਿਆ ਸੀ, ਜਿਸ ਦੀ ਜਾਂਚ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਹੈ। ਕਾਂਗਰਸ ਨੂੰ ਕੁੱਲ 6,26,208 ਵੋਟਾਂ ਮਿਲੀਆਂ ਸਨ ਤੇ ਬੀਜੇਪੀ ਦੇ ਪੀਸੀ ਮੋਹਨ ਨੂੰ 6,58,915 ਤੇ ਕਾਂਗਰਸ ਦੇ ਮਨਸੂਰ ਅਲੀ ਖਾਨ ਨੂੰ 32,707 ਵੋਟਾਂ ਨਾਲ ਹਰਾ ਦਿੰਦੇ। ਪਰ ਜੇ ਅਸੀਂ ਮਹਾਦੇਵਪੁਰਾ ਦੀ ਵਿਧਾਨ ਸਭਾ ਸੀਟ ਦੇਖਦੇ ਹਾਂ ਤਾਂ ਕਾਂਗਰਸ ਪਾਰਟੀ ਨੂੰ ਕੁੱਲ 1,15,586 ਵੋਟਾਂ ਮਿਲੀਆਂ ਸੀ ਤੇ ਬੀਜੇਪੀ ਨੂੰ 2,29,632 ਤੇ ਉਹ 1,14,046 ਵੋਟਾਂ ਦੇ ਵੱਡੇ ਫਰਕ ਨਾਲ ਇਸ ਵਿਧਾਨ ਸਭਾ ਸੈਗਮੈਂਟ ਤੋਂ ਜਿੱਤੇ ਸੀ ਤੇ ਇਸ ਦੇ ਨਾਲ ਹੀ ਉਹ ਲੋਕ ਸਭਾ ਦੀ ਸੀਟ ਤੇ ਵੀ ਖੂੰਜਾ ਫੇਰ ਗਈ ਸੀ। ਰਾਹੁਲ ਗਾਂਧੀ ਦਾ ਦਾਅਵਾ ਹੈ ਕਿ ਇਸ ਸੀਟ ਤੇ 1,00,250 ਵੋਟਾਂ ਦੀ ਚੋਰੀ ਹੋਈ ਹੈ ਤੇ ਉਹ ਉਹਨਾਂ ਦੀ 6 ਮਹੀਨਿਆਂ ਦੀ ਜਾਂਚ ਤੋਂ ਬਾਅਦ ਪਤਾ ਲੱਗਿਆ ਹੈ।
ਇਸ ਤੋਂ ਪਹਿਲਾਂ ਆਪਾਂ ਹੋਰ ਅੱਗੇ ਵਧੀਏ ਕਿ ਦੋਸ਼ ਕੀ ਹਨ, ਕੀ ਸਬੂਤ ਹਨ, ਪਹਿਲਾਂ ਇੱਕ ਤੱਥ ਸਾਹਮਣੇ ਰੱਖਣਾ ਜ਼ਰੂਰੀ ਹੈ। ਬੈਂਗਲੌਰ ਕੇਂਦਰੀ ਵਿੱਚ 8 ਵਿਧਾਨ ਸਭਾ ਹਲਕੇ ਆਉਂਦੇ ਹਨ, ਜਿਨ੍ਹਾਂ ਵਿੱਚੋਂ 4 ਦੇ ਵਿੱਚ ਕਾਂਗਰਸ ਅੱਗੇ ਸੀ ਤੇ 4 ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ। ਕਾਂਗਰਸ ਪਾਰਟੀ ਦੀ ਲੀਡ ਸਰਵੰਗਨਾ ਨਗਰ ਦੇ ਵਿੱਚ 74,244 ਵੋਟਾਂ ਦੀ ਸੀ, ਸ਼ਾਂਤੀ ਨਗਰ ਦੇ ਵਿੱਚ 20,338 ਵੋਟਾਂ ਦੀ, ਚਾਮਰਾਜਾਪੇਟ ਦੇ ਵਿੱਚ 42,953 ਵੋਟਾਂ ਦੀ ਤੇ ਸ਼ਿਵਾਜੀ ਨਗਰ ਦੇ ਵਿੱਚ 27,510 ਵੋਟਾਂ ਦੀ, ਜਦੋਂ ਕਿ ਭਾਜਪਾ ਦੀ ਲੀਡ ਗਾਂਧੀ ਨਗਰ ਦੇ ਵਿੱਚ 23,324 ਦੀ, ਸੀਵੀ ਰਮਨ ਨਗਰ ਦੇ ਵਿੱਚ 20,114 ਦੀ, ਰਾਜਾ ਜੀ ਨਗਰ ਦੇ ਵਿੱਚ 39,429 ਅਤੇ ਮਹਾਦੇਵਪੁਰਾ ਦੇ ਵਿੱਚ 1,14,046 ਵੋਟਾਂ ਦੀ ਸੀ। ਸੋ ਸਭ ਤੋਂ ਪਹਿਲਾ ਦਾਅਵਾ ਹੀ ਰਾਹੁਲ ਗਾਂਧੀ ਦਾ ਝੂਠਾ ਹੈ, ਜਦੋਂ ਉਹ ਇਹ ਕਹਿੰਦੇ ਨੇ ਕਿ 8 ਵਿਧਾਨ ਸਭਾ ਹਲਕਿਆਂ ਵਿੱਚੋਂ ਕਾਂਗਰਸ ਪਾਰਟੀ 7 ਹਲਕਿਆਂ ਦੇ ਵਿੱਚੋਂ ਜਿੱਤੀ ਸੀ ਤੇ ਸਿਰਫ ਇੱਕ ਸੀਟ ਦੇ ਵਿੱਚ ਹੀ ਵੋਟਾਂ ਚੋਰੀ ਹੋਣ ਤੋਂ ਬਾਅਦ ਲੋਕ ਸਭਾ ਦੀ ਸੀਟ ਹਾਰ ਗਈ ਸੀ। ਇਹ ਦਾਅਵਾ ਫੈਕਚੁਅਲੀ ਰੋਂਗ ਹੈ, ਇਹਦੇ ਤੱਥਾਂ ਤੋਂ ਝੂਠ ਹੈ। electioncommision ਦੀ ਸਾਈਟ ਤੇ ਤੁਸੀਂ ਜਾ ਕੇ ਇਸ ਨੂੰ ਵੈਰੀਫਾਈ ਕਰ ਸਕਦੇ ਹੋ। 8 ਦੇ ਵਿੱਚੋਂ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਕਾਂਗਰਸ ਦੀਆਂ ਵੋਟਾਂ ਜ਼ਿਆਦਾ ਸੀ ਤੇ 4 ਦੇ ਵਿੱਚ ਹੀ ਬੀਜੇਪੀ ਦੀਆਂ ਸੀਟਾਂ ਜ਼ਿਆਦਾ ਸੀ। ਕੋਈ 7-1 ਵਾਲੀ ਖੇਡ ਨਹੀਂ ਸੀ, ਜਿਵੇਂ ਕਿ ਰਾਹੁਲ ਗਾਂਧੀ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਜਾਂ ਜਿਸ ਤਰੀਕੇ ਦਾ ਦਾਅਵਾ ਕੀਤਾ ਜਾ ਰਿਹਾ ਸੀ। ਚਲੋ ਫਿਰ ਵੀ ਉਹਨਾਂ ਦੇ 1 ਲੱਖ ਵੋਟਾਂ ਚੋਰੀ ਹੋਣ ਦੀ ਗੱਲ ਨੂੰ ਅੱਗੇ ਵਧਾਉਂਦੇ ਹਾਂ, ਜਿਸ ਦਾ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ। ਰਾਹੁਲ ਗਾਂਧੀ ਦਾ ਕਹਿਣਾ ਹੈ ਕਿ 5 ਤਰੀਕੇ ਦੇ ਨਾਲ ਵੋਟਾਂ ਦੀ ਚੋਰੀ ਹੋਈ। ਇੱਕ ਤਾਂ ਡੁਪਲੀਕੇਟ ਵੋਟਾਂ ਸੀ, ਫਿਰ ਫਰਜ਼ੀ ਜਾਂ ਜਾਅਲੀ ਪਤਾ ਦੱਸ ਕੇ ਬਣਾਈਆਂ ਗਈਆਂ ਵੋਟਾਂ ਸੀ, ਇੱਕ ਪਤੇ ਦੇ ਉੱਤੇ ਬਲਕ ਵੋਟਾਂ ਵੱਡੀ ਗਿਣਤੀ ਦੇ ਵਿੱਚ ਇੱਕ ਹੀ ਐਡਰੈਸ ਤੇ ਵੋਟਾਂ ਬਣਾਈਆਂ ਗਈਆਂ ਸੀ, ਗਲਤ ਫੋਟੋ ਤੇ ਫਾਰਮ ਨੰਬਰ 6 ਦੀ ਦੁਰਵਰਤੋਂ ਕਰਕੇ, ਫਾਰਮ ਨੰਬਰ 6 ਜਿਹੜਾ ਹੈ ਪਹਿਲੀ ਵਾਰ ਬਣਨ ਵਾਲੇ ਵੋਟਰ ਨੂੰ ਦਿੱਤਾ ਜਾਂਦਾ ਹੈ। ਇਸ 5 ਤਰੀਕਿਆਂ ਦੇ ਨਾਲ ਵੋਟਾਂ ਜਾਅਲੀ ਬਣਾਈਆਂ ਗਈਆਂ ਸੀ। ਕਾਂਗਰਸ ਪਾਰਟੀ ਦੀ ਜਾਂਚ ਤੋਂ ਪਤਾ ਲੱਗਿਆ ਕਿ 11,965 ਡੁਪਲੀਕੇਟਾਂ ਬਣਾਈਆਂ ਗਈਆਂ ਹਨ, 40,009 ਜਾਅਲੀ ਜਾਂ ਗਲਤ ਪਤੇ ਤੇ, 10,452 ਬਲਕ ਵੋਟਾਂ ਇੱਕੋ ਪਤੇ ਤੇ, 4132 ਵੋਟਾਂ ਗਲਤ ਫੋਟੋ ਨਾਲ, ਇਨਵੈਲਿਡ ਫੋਟੋ ਦੇ ਨਾਲ ਬਣਾਈਆਂ ਗਈਆਂ ਨੇ ਤੇ 33,692 ਵਾਰ ਫਾਰਮ 6 ਦੀ ਦੁਰਵਰਤੋਂ ਸਾਹਮਣੇ ਆਈ ਹੈ। ਇਹ ਉਹਨਾਂ ਦਾ ਦਾਅਵਾ ਹੈ। ਇਹ ਅੱਡ-ਅੱਡ ਕੈਟਾਗਰੀਆਂ ਦੱਸੀਆਂ ਗਈਆਂ। ਰਾਹੁਲ ਗਾਂਧੀ ਵੱਲੋਂ ਇੱਕ ਬੰਦੇ ਦੀ ਫੋਟੋ ਵੀ ਦਿਖਾਈ ਗਈ, ਜਿਸ ਦੀ ਪਹਿਚਾਣ ਗੁਰਕੀਰਤ ਸਿੰਘ ਡਾਂਗ ਵਜੋਂ ਕੀਤੀ ਗਈ ਸੀ ਤੇ ਇਹ ਕਿਹਾ ਗਿਆ ਹੈ ਕਿ ਡਾਂਗ ਦਾ ਨਾਮ 4 ਅਲੱਗ-ਅਲੱਗ ਬੂਥਾਂ ਦੇ ਵਿੱਚ ਵੋਟਰ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸੇ ਤਰੀਕੇ ਨਾਲ ਹਜ਼ਾਰਾਂ ਅਜਿਹੇ ਵੋਟਰ ਨੇ ਜਿਨ੍ਹਾਂ ਦਾ ਨਾਮ ਅਲੱਗ-ਅਲੱਗ ਥਾਵਾਂ ਤੇ ਹੈ ਤੇ ਕੁੱਲ 11,965 ਵੋਟਾਂ ਇਸ ਤਰੀਕੇ ਨਾਲ ਚੋਰੀ ਕੀਤੀਆਂ ਗਈਆਂ।
ਫਿਰ ਇੱਕ ਅਜਿਹੀ ਫੋਟੋ ਦਿਖਾਈ ਗਈ ਤੇ ਕਿਹਾ ਗਿਆ ਕਿ ਇਸ ਦੀ ਵੋਟ ਕਰਨਾਟਕਾ ਦੇ ਦੋ ਪੋਲਿੰਗ ਬੂਥਾਂ ਤੇ, ਇੱਕ ਉੱਤਰ ਪ੍ਰਦੇਸ਼ ਦੇ ਪੋਲਿੰਗ ਬੂਥ ਤੇ ਤੇ ਇੱਕ ਮਹਾਰਾਸ਼ਟਰਾ ਦੇ ਪੋਲਿੰਗ ਬੂਥ ਤੇ ਬਣੀ ਹੋਈ ਹੈ। ਜੋ 40,009 ਬਿਨਾਂ ਪਤੇ ਦੇ ਜਾਂ ਗਲਤ ਵੇਰਵਿਆਂ ਨਾਲ ਬਣਾਈਆਂ ਗਈਆਂ ਵੋਟਾਂ ਨੇ, ਉਹਨਾਂ ਦੇ ਵਿੱਚ ਕਈਆਂ ਦੇ ਨਾਮ ਗਲਤ ਲਿਖੇ ਹੋਏ ਹਨ, ABCD ਵਾਂਗੂ ਦਿੱਤੇ ਗਏ ਨੇ। ਘਰਾਂ ਦਾ ਐਡਰੈਸ, ਘਰਾਂ ਦਾ ਨੰਬਰ 0 ਦੱਸਿਆ ਗਿਆ ਹੈ ਜਾਂ ਬਾਪ ਦਾ ਨਾਮ ABCDFG ਇਸ ਕਰਕੇ ਕੁਝ ਗਲਤ ਇਸ ਤਰੀਕੇ ਨਾਲ ਲਿਖਿਆ ਗਿਆ ਹੈ। ਜਦੋਂ ਬਲਕ ਵੋਟਰ ਦੀ ਗੱਲ ਕਰੀਏ ਤਾਂ ਇੱਕ ਘਰ ਨੰਬਰ 35 ਦੀ ਫੋਟੋ ਦਿਖਾਈ ਗਈ। ਇੱਕ ਕਮਰੇ ਦਾ ਇਸ ਵਿੱਚ ਘਰ ਹੈ ਤੇ 80 ਵੋਟਰ ਉਸ ਐਡਰੈਸ ਦੇ ਉੱਤੋਂ ਰਜਿਸਟਰ ਦਿਖਾਏ ਗਏ ਨੇ। ਇੱਕ ਪੱਬ ਦੀ ਫੋਟੋ ਦਿਖਾਈ ਗਈ ਜਿਸ ਦੇ ਵਿੱਚ 68 ਵੋਟਾਂ ਬਣੀਆਂ ਹੋਈਆਂ। ਹੁਣ ਇਸ ਜਾਣਕਾਰੀ ਦੇ ਨਾਲ ਜਾਂ ਇਹਨਾਂ ਤੱਥਾਂ ਤੋਂ ਅੱਗੇ ਵਧਣ ਤੋਂ ਪਹਿਲਾਂ ਇੱਕ ਜਾਣਕਾਰੀ ਹੋਰ ਸਾਂਝੀ ਕਰਨੀ ਜ਼ਰੂਰੀ ਹੈ, ਜਿਸ ਦਾ ਇਸ ਚਰਚਾ ਦੇ ਉੱਤੇ ਬਹੁਤ ਖਾਸ ਅਸਰ ਪੈਂਦਾ ਹੈ। ਮਹਾਦੇਵਪੁਰਾ ਦੇ ਵਿੱਚ ਬਣੀਆਂ ਹੋਈਆਂ ਕੁੱਲ ਵੋਟਾਂ ਦੀ ਗਿਣਤੀ 6,07,255 ਹੈ। 2023 ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਕਰਨਾਟਕਾ ਦੀਆਂ ਹੋਈਆਂ ਸੀ, ਉਦੋਂ ਕੁੱਲ ਵੋਟਾਂ 3,34,616 ਹੀ ਪਈਆਂ ਸੀ। ਉਹਦੇ ਵਿੱਚ ਬੀਜੇਪੀ ਜਿੱਤੀ ਸੀ ਤੇ ਬੀਜੇਪੀ ਨੂੰ 1,81,731 ਵੋਟਾਂ ਮਿਲੀਆਂ ਸਨ ਤੇ ਕਾਂਗਰਸ ਉਦੋਂ ਵੀ ਦੂਸਰੇ ਨੰਬਰ ਤੇ ਹੀ ਰਹੀ ਸੀ। 1,36,875 ਵੋਟਾਂ ਕਾਂਗਰਸ ਨੂੰ ਮਿਲੀਆਂ ਸੀ। 2024 ਦੀਆਂ ਲੋਕ ਸਭਾ ਚੋਣਾਂ ਵੀ ਵੋਟਾਂ ਪੈਣ ਦਾ ਲਗਭਗ ਇਹੋ ਜਿਹਾ ਹੀ ਪੈਟਰਨ ਸੀ। ਉਨੀਆਂ ਕੁ ਕੁੱਲ ਵੋਟਾਂ ਪਈਆਂ ਸੀ, 50% ਤੋਂ ਕੁਛ ਜ਼ਿਆਦਾ, ਮਤਲਬ 6 ਲੱਖ ਤੋਂ 3 ਜਾਂ 3.5 ਲੱਖ ਵੋਟਾਂ ਪੈਣੀਆਂ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਲਗਭਗ 50% ਦੇ ਆਸ-ਪਾਸ ਵੋਟਾਂ ਨਾ ਪੈਣੀਆਂ ਇੱਕ ਬਹੁਤ ਵੱਡੀ ਸਥਿਤੀ ਨੂੰ ਸਾਹਮਣੇ ਲੈ ਕੇ ਆਉਂਦਾ ਹੈ, ਜੋ ਕਿ ਰਾਹੁਲ ਗਾਂਧੀ ਵੱਲੋਂ ਪੂਰੇ ਤਰੀਕੇ ਦੇ ਨਾਲ ਨਜ਼ਰਅੰਦਾਜ਼ ਕਰ ਦਿੱਤੀ ਗਈ ਹੈ, ਜਿਸ ਦਾ ਜ਼ਿਕਰ ਵੀ ਨਹੀਂ ਕੀਤਾ ਗਿਆ। ਜਿਹੜੀਆਂ 2.5-3 ਲੱਖ ਵੋਟਾਂ ਨਹੀਂ ਪਈਆਂ, ਨਾ ਵਿਧਾਨ ਸਭਾ ਵੇਲੇ ਪਈਆਂ, ਨਾ ਲੋਕ ਸਭਾ ਵੇਲੇ ਪਈਆਂ, ਉਹਨਾਂ ਦੇ ਵਿੱਚ ਉਹ 1 ਲੱਖ ਵੋਟਰ ਵੀ ਸ਼ਾਮਲ ਹੁੰਦੇ ਨੇ ਜਿਨ੍ਹਾਂ ਦਾ ਜ਼ਿਕਰ ਰਾਹੁਲ ਗਾਂਧੀ ਵੱਲੋਂ ਕੀਤਾ ਗਿਆ। ਰਾਹੁਲ ਗਾਂਧੀ ਵੱਲੋਂ ਜੋ ਤੱਥ ਰੱਖੇ ਗਏ ਜਾਂ ਸਬੂਤ ਰੱਖੇ ਗਏ, ਉੱਥੋਂ ਇੱਕ ਵੀ ਅਜਿਹਾ ਸਬੂਤ ਨਹੀਂ ਨਿਕਲਦਾ ਹੈ ਜਿੱਥੇ ਇਹ ਦੱਸਿਆ ਗਿਆ ਹੋਵੇ ਜਾਂ ਇਹ ਦਰਸਾਇਆ ਗਿਆ ਹੋਵੇ ਕਿ ਜਿਹੜੀਆਂ 1 ਲੱਖ ਵੋਟਾਂ ਦੀ ਉਹ ਗੱਲ ਕਰਦੇ ਨੇ, ਉਹਨਾਂ ਵਿੱਚੋਂ ਇੱਕ ਵੀ ਵੋਟ ਪੋਲ ਹੋਈ ਹੋਵੇ, ਭੁਗਤੀ ਹੋਵੇ। ਬੀਜੇਪੀ ਨੂੰ ਪਈ ਹੈ ਜਾਂ ਕਿਸੇ ਹੋਰ ਨੂੰ ਪਈ ਹੈ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਉਹ ਵੋਟ ਪਈ ਵੀ ਹੈ ਜਾਂ ਨਹੀਂ ਪਈ, ਇਸ ਦੇ ਬਾਰੇ ਵੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਸੋ ਫਿਰ ਪ੍ਰੈਸ ਕਾਨਫਰੰਸ ਕਰਕੇ ਇਸ ਤਰ੍ਹਾਂ ਦਾ ਡਾਟਾ ਸਾਹਮਣੇ ਰੱਖਣ ਦਾ ਉਹਨਾਂ ਦਾ ਮਕਸਦ ਕੀ ਹੈ?
ਕੀ ਮਕਸਦ ਸਿਰਫ ਮਿਸਇਨਫੋਰਮੇਸ਼ਨ ਫੈਲਾਉਣਾ ਹੈ, ਗਲਤ ਜਾਣਕਾਰੀ ਨੂੰ ਲੋਕਾਂ ਦੇ ਸਾਹਮਣੇ ਰੱਖਣਾ ਹੈ ਜਾਂ ਧੂੜ ਦੇ ਵਿੱਚ ਟੱਟੂ ਛੱਡਣਾ ਹੈ ਕਿ ਆਪੇ ਲੋਕ ਆਪਸ ਦੇ ਵਿੱਚ ਟੱਕਰਾਂ ਮਾਰੀ ਜਾਣ, ਇੱਕ ਦੂਜੇ ਨਾਲ ਬਹਿਸ ਕਰੀ ਜਾਣ, ਇੱਕ ਇਸ ਤਰੀਕੇ ਦਾ ਬੇਵਿਸ਼ਵਾਸੀ ਦਾ ਮਾਹੌਲ ਪੈਦਾ ਹੋ ਜਾਵੇ ਜਿੱਥੇ ਵਿੱਚ ਸ਼ੱਕ ਦੀ ਜਿਹੜੀ ਗੁੰਜਾਇਸ਼ ਹੈ ਉਸ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾ ਸਕੇ? ਜੇ ਇਹੀ ਉਹਨਾਂ ਦਾ ਮਕਸਦ ਹੈ, ਤਾਂ ਪਹਿਲਾਂ ਵੀ ਬਹੁਤ ਵਾਰ ਇਸ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ। ਸਭ ਤੋਂ ਪਹਿਲਾਂ ਇਹ ਕੋਸ਼ਿਸ਼ ਕੀਤੀ ਗਈ ਸੀ EVM, electronic VOTING machine ਦੇ ਉੱਤੇ ਸ਼ੱਕ ਪੈਦਾ ਕਰਕੇ ਇਹ ਦੋਸ਼ ਲਾਏ ਗਏ ਸੀ ਕਿ ਬੀਜੇਪੀ EVM ਦੇ ਨਾਲ ਵੋਟਾਂ ਆਪਣੇ ਆਪ ਨੂੰ ਜਾਅਲੀ ਤਰੀਕੇ ਨਾਲ ਪਵਾ ਲੈਂਦੀ ਹੈ, ਲੋਕ ਬਟਨ ਕੋਈ ਹੋਰ ਦੱਬਦੇ ਨੇ, ਵੋਟ ਕਿਸੇ ਹੋਰ ਦੇ ਖਾਤੇ ਵਿੱਚ ਜਾਂਦੀ ਹੈ, ਇਸ ਤਰੀਕੇ ਨਾਲ ਇਲੈਕਸ਼ਨਾਂ ਚੋਰੀ ਕੀਤੀਆਂ ਜਾਂਦੀਆਂ ਨੇ। ਉਸ ਸਮੇਂ ਵੀ ਚੋਣ ਕਮਿਸ਼ਨ ਵੱਲੋਂ, electioncommision of India ਦੇ ਵੱਲੋਂ ਖੁੱਲ੍ਹਾ ਚੈਲੰਜ ਦਿੱਤਾ ਗਿਆ ਸੀ। ਇਹ ਮਾਮਲੇ ਸੁਪਰੀਮ ਕੋਰਟ ਤੱਕ ਗਏ। ਇਹ ਚੈਲੰਜ ਦਿੱਤਾ ਗਿਆ ਸੀ ਕਿ ਕੋਈ ਇੱਕ ਵੀ ਬੰਦਾ ਆ ਕੇ ਸਾਬਤ ਕਰ ਦੇਵੇ ਕਿ ਇਸ ਤਰੀਕੇ ਨਾਲ ਵੋਟਾਂ ਦੀ ਹੇਰਾਫੇਰੀ ਹੁੰਦੀ ਹੈ ਜਾਂ ਵੋਟਾਂ ਦੀ ਚੋਰੀ ਹੁੰਦੀ ਹੈ, ਤਾਂ ਉਸ ਨੂੰ ਜੋ ਵੀ ਇਨਾਮ ਦਿੱਤੇ ਜਾਣਗੇ ਜਾਂ ਜੋ ਵੀ ਇੰਨੇ ਕਰੋੜ ਰੁਪਏ ਦਾ ਇਨਾਮ ਦਿੱਤਾ ਜਾਏਗਾ। ਪਰ ਕੋਈ ਵੀ ਬੰਦਾ ਇਸ ਗੱਲ ਨੂੰ ਸਾਬਤ ਨਹੀਂ ਕਰ ਸਕਿਆ ਸੀ ਕਿ EVM ਦੇ ਨਾਲ ਛੇੜਛਾੜ ਕਰਕੇ ਵੋਟਾਂ ਚੋਰੀ ਹੁੰਦੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਜ਼ਰੂਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਉਂਕਿ EVM ਜਿਹੜੀਆਂ ਇੰਟਰਨੈਟ ਦੇ ਨਾਲ ਕਨੈਕਟ ਨਹੀਂ ਹੁੰਦੀਆਂ, ਸੋ ਉਹਨਾਂ ਨੂੰ ਹੈਕ ਕੀਤੇ ਜਾਣ ਦਾ ਜਾਂ ਕਿਸੇ ਤਰੀਕੇ ਦੀ ਹੇਰਾਫੇਰੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤਾਂ ਮੈਨੂਅਲ ਤਰੀਕੇ ਨਾਲ, ਮਤਲਬ ਇੱਕ ਆਦਮੀ ਜਾ ਕੇ ਉਹਦੇ ਵਿੱਚ ਕੋਈ ਕੋਡ ਐਂਟਰ ਕਰੇ, ਉਸ ਤੋਂ ਬਾਅਦ ਹੀ ਵੋਟਾਂ ਇੱਕ ਪਰਟੀਕੂਲਰ ਪਾਰਟੀ ਨੂੰ ਪੈਂਦੀਆਂ ਜਾਂ ਇੱਕ ਪਰਟੀਕੂਲਰ ਕੈਂਡੀਡੇਟ ਨੂੰ ਪੈਂਦੀਆਂ ਦਿਖਾਈਆਂ ਜਾਂਦੀਆਂ ਸੀ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਸੀ। ਲੇਕਿਨ ਉਹ ਵੀ ਭਾਰਤ ਵਰਗੇ ਐਡੇ ਵੱਡੇ ਮੁਲਕ ਦੇ ਵਿੱਚ ਸੰਭਵ ਨਹੀਂ ਹੈ। ਜੇ ਤੁਸੀਂ ਅਜਿਹਾ ਧੋਖਾਧੜੀ ਕਰਨੀ ਵੀ ਚਾਹੁੰਦੇ ਹੋ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਤੁਹਾਡੇ ਕੋਲ ਇਸ ਤਰ੍ਹਾਂ ਦੇ ਬੂਥ ਦੇ ਵਿੱਚ ਵੋਟਰ ਹੋਣੇ ਚਾਹੀਦੇ ਨੇ ਜਿਹੜੇ ਕਦੇ ਵੀ ਕਿਸੇ ਵੀ ਲਾਲਚ ਹੇਠ ਆ ਕੇ ਆਪਣਾ ਮੂੰਹ ਨਾ ਖੋਲ੍ਹਣ, ਤਾਂ ਹੀ ਇਹ ਸੰਭਵ ਹੈ, ਜੋ ਕਿ ਭਾਰਤ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਸੰਭਵ ਹੈ ਨਹੀਂ ਕਿ ਐਡੀ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੇ ਵਿੱਚ ਇਸ ਤਰੀਕੇ ਦੇ ਡੈਡੀਕੇਟਿਡ ਤੇ ਇਮਾਨਦਾਰ ਲੋਕ ਮਿਲ ਜਾਣ ਜਿਹੜੇ ਕਦੇ ਵੀ ਆਪਣਾ ਮੂੰਹ ਨਹੀਂ ਖੋਲ੍ਹਣਗੇ। ਇੱਥੇ ਤਾਂ ਪੋਲੀਟੀਕਲ ਪਾਰਟੀਆਂ ਦੇ ਨੇਤਾ ਕੁਛ ਛੋਟੇ ਜਿਹੇ ਲਾਲਚ ਦੇ ਵਿੱਚ ਹੀ ਕਦੋਂ ਤੁਹਾਡੇ ਵਿਰੋਧੀ ਬਣ ਜਾਣ, ਕਦੋਂ ਤੁਹਾਡੇ ਰਾਜ਼ ਉਗਲ ਦੇਣ, ਪਤਾ ਨਹੀਂ। ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਕਿਵੇਂ ਲੋਕਾਂ ਨੂੰ ਇਸ ਤਰੀਕੇ ਨਾਲ ਵਿਸ਼ਵਾਸ ਵਿੱਚ ਲਿਆ ਜਾ ਸਕਦਾ ਹੈ? ਉਹ ਵੀ ਗੱਲ ਸੰਭਵ ਨਹੀਂ ਸੀ, ਸਾਬਤ ਨਹੀਂ ਹੋਈ ਸੀ। ਇੱਕ ਵਾਰ ਨਹੀਂ, ਬੜੀ ਵਾਰ ਇਹ ਕੋਸ਼ਿਸ਼ ਹੋਈ ਸੀ ਕਿ EVMs ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾਣ। ਜਦੋਂ ਵੀ ਬੀਜੇਪੀ ਜਿੱਤਦੀ ਸੀ ਤਾਂ ਇਹ ਕਹਿ ਦਿੱਤਾ ਜਾਂਦਾ ਸੀ ਕਿ EVM 'ਚ ਹੇਰਾਫੇਰੀ ਨਾਲ ਜਿੱਤੀ ਹੈ। ਜਦੋਂ ਵੀ ਕਾਂਗਰਸ ਜਿੱਤਦੀ ਸੀ ਤਾਂ ਉਦੋਂ ਚੁੱਪ ਧਾਰ ਲਈ ਜਾਂਦੀ ਸੀ, ਕੋਈ ਵੀ ਬਿਆਨ ਨਹੀਂ ਸੀ ਦਿੱਤਾ ਜਾਂਦਾ। ਇਸ ਤਰੀਕੇ ਨਾਲ ਇਹ ਬੇਵਿਸ਼ਵਾਸੀ ਫੈਲਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਕਈ ਸਾਲਾਂ ਬਾਅਦ ਵੀ ਕੁਝ ਸਿੱਧ ਨਾ ਹੋਇਆ ਤਾਂ ਹੌਲੀ-ਹੌਲੀ ਲੋਕਾਂ ਦੇ ਵਿੱਚ ਉਸ ਦਾ ਵਿਸ਼ਵਾਸ ਘਟਦਾ ਗਿਆ ਤੇ ਹੁਣ ਲੋਕ ਬਹੁਤੇ ਉਸ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ।
ਤਾਂ ਕੀ ਇਹ ਇੱਕ ਨਵੀਂ ਕੋਸ਼ਿਸ਼ ਹੈ ਕਿ ਹੁਣ ਈਵੀਐਮ ਦੇ ਵਿੱਚ ਲੋਕ ਯਕੀਨ ਨਹੀਂ ਕਰ ਰਹੇ ਕਿ ਉੱਥੇ ਚੋਰੀ ਹੁੰਦੀ ਹੈ ਜਾਂ ਹੇਰਾਫੇਰੀ ਹੁੰਦੀ ਹੈ, ਤਾਂ ਹੁਣ ਇਹ ਭਰਮ ਫੈਲਾਇਆ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਹੀ ਨਾਲ ਰਲਿਆ ਹੋਇਆ ਹੈ ਬੀਜੇਪੀ ਦੇ ਤੇ ਉਹ ਵੋਟਰ ਲਿਸਟਾਂ ਦੇ ਵਿੱਚ ਹੇਰਾਫੇਰੀ ਕਰਕੇ, ਜਾਅਲੀ ਵੋਟਰ ਬਣਾ ਕੇ, ਐਡ ਕਰਕੇ ਉਸ ਦੇ ਰਾਹੀਂ ਬੀਜੇਪੀ ਨੂੰ ਜਿਤਾ ਰਿਹਾ ਹੈ। ਇਹ ਕੋਸ਼ਿਸ਼ ਹੋ ਰਹੀ ਹੈ, ਲੇਕਿਨ ਇਹਦੇ ਨਾਲ ਫਾਇਦਾ ਕਿਸ ਨੂੰ ਹੈ? ਇਸ ਦੇ ਨਾਲ ਤੁਸੀਂ ਤਾਂ ਦੇਸ਼ ਦੀ ਇੱਕ ਸੰਸਥਾ ਨੂੰ, ਇੱਕ ਕਨਸਟੀਟਿਊਸ਼ਨਲ ਬਾਡੀ ਨੂੰ ਬਿਲਕੁਲ ਹੀ ਲੋਕਾਂ ਦੇ ਨਜ਼ਰ ਦੇ ਸਾਹਮਣੇ ਨਿਸਤੋ ਨਾਬੂਦ ਕਰ ਰਹੇ ਹੋ, ਬੁਰੇ ਤਰੀਕੇ ਨਾਲ ਉਸ ਦੇ ਉੱਤੇ ਸਵਾਲ ਚੱਕ ਰਹੇ ਹੋ। ਕੱਲ੍ਹ ਨੂੰ ਜੇ ਤੁਸੀਂ ਵੀ ਜਿੱਤੋਗੇ ਤਾਂ ਤੁਹਾਡੇ ਦੇ ਉੱਤੇ ਵੀ ਇਹ ਇਲਜ਼ਾਮ ਲਾਉਣੇ ਬਹੁਤ ਸੌਖੇ ਹੋ ਜਾਣਗੇ ਕਿ ਚੋਣ ਕਮਿਸ਼ਨ ਕੱਲ੍ਹ ਬੀਜੇਪੀ ਨਾਲ ਮਿਲਿਆ ਹੋਇਆ ਸੀ, ਅੱਜ ਕਾਂਗਰਸ ਨਾਲ ਮਿਲ ਗਿਆ ਹੈ। ਕੀ ਇਹ ਕੋਈ ਸਮਝਦਾਰੀ ਭਰੀ ਰਾਜਨੀਤੀ ਹੈ? ਕੀ ਐਡੇ ਵੱਡੇ ਕੱਦ ਦੇ ਆਗੂ ਵੱਲੋਂ ਇਸ ਤਰੀਕੇ ਨਾਲ ਭਰਮ ਫੈਲਾਉਣਾ ਜਾਇਜ਼ ਹੈ? ਕੀ ਰਾਹੁਲ ਗਾਂਧੀ ਡੋਨਲਡ ਟਰੰਪ ਤੋਂ ਕੁਝ ਸਿੱਖ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਵੇਂ ਉਹ ਹਰ ਰੋਜ਼ ਨਵੀਂ ਤੋਂ ਨਵੀਂ ਬਿਆਨਬਾਜ਼ੀ ਦੇਈ ਜਾਂਦਾ ਹੈ, ਕੁਝ ਵੀ ਝੂਠ ਬੋਲੀ ਜਾਂਦਾ ਹੈ ਤੇ ਫਿਰ ਵੀ ਜਿੱਤ ਰਿਹਾ ਹੈ, ਉਸੇ ਤਰੀਕੇ ਨਾਲ ਉਹ ਵੀ ਕਾਮਯਾਬ ਹੋ ਜਾਣਗੇ? ਮੈਨੂੰ ਨਹੀਂ ਲੱਗਦਾ ਕਿ ਭਾਰਤ ਦੇ ਵਿੱਚ ਉਸ ਤਰੀਕੇ ਦੀ ਰਾਜਨੀਤੀ ਦਾ ਵਕਤ ਹਜੇ ਆਇਆ ਹੈ। ਫਿਰ ਇਹ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਕੀ ਰਾਹੁਲ ਗਾਂਧੀ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਜੋ ਤੱਥ ਮੈਂ ਤੁਹਾਡੇ ਸਾਹਮਣੇ ਰੱਖੇ ਨੇ, ਉਹ ਤੱਥ ਉਹਨਾਂ ਨੂੰ ਨਾ ਦਿਖਾਈ ਦਿੱਤੇ ਹੋਣ? ਕੀ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਅੱਠਾਂ ਦੇ ਵਿੱਚੋਂ ਚਾਰ ਵਿਧਾਨ ਸਭਾ ਸੀਟਾਂ ਦੇ ਵਿੱਚ ਕਾਂਗਰਸ ਅੱਗੇ ਹੈ ਤੇ ਚਾਰ ਦੇ ਵਿੱਚ ਬੀਜੇਪੀ? ਜਾਂ ਜਿਹੜਾ ਕੁਝ ਵੀ ਉਹਨਾਂ ਵੱਲੋਂ ਫਿਗਰ ਦਿੱਤਾ ਗਿਆ ਹੈ, ਉਹ electioncommision ਵੱਲੋਂ ਪ੍ਰੋਵਾਈਡ ਕੀਤੀ ਹੋਈ ਜਿਹੜੀ ਲਿਸਟ ਹੈ, ਉਸ ਦੇ ਵਿੱਚੋਂ ਹੀ ਕੱਢਿਆ ਗਿਆ ਹੈ ਕਿ ਉਹਨਾਂ ਨੇ ਆਪਣੇ ਆਪ ਘੋਖ ਕਰਕੇ ਤਾਂ ਇਹ ਪਤਾ ਨਹੀਂ ਲਾਇਆ ਹੈ, ਕੋਈ ਉਹਨਾਂ ਦੇ ਲੋਕ ਘਰ ਘਰ ਜਾ ਕੇ ਤਾਂ ਵੋਟਰਾਂ ਦੀ ਲਿਸਟ ਜਿਹੜੀ ਹੈ ਪ੍ਰਮਾਣਿਤ ਨਹੀਂ ਕਰਕੇ ਆਏ। ਜੋ ਲਿਸਟਾਂ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ, ਉਸ ਦੇ ਵਿੱਚੋਂ ਹੀ ਗਲਤੀਆਂ ਲੱਭ ਕੇ ਉਹ ਉਜਾਗਰ ਕੀਤੀਆਂ ਗਈਆਂ। ਹੁਣ ਇੱਥੇ ਇਹ ਮੰਨਣਾ ਕੋਈ ਔਖਾ ਨਹੀਂ ਹੈ ਕਿ ਜਿਹੜੀਆਂ ਗਲਤੀਆਂ ਉਹਨਾਂ ਵੱਲੋਂ ਦੱਸੀਆਂ ਗਈਆਂ ਨੇ, ਉਹ ਹੋਣ। ਆਮ ਤੌਰ ਤੇ ਭਾਰਤ ਦੇ ਵਿੱਚ ਹਰ ਇੱਕ ਚੀਜ਼ ਜਾਅਲੀ ਤਿਆਰ ਕਰਨਾ ਪੋਸੀਬਲ ਹੈ, ਚਾਹੇ ਉਹ ਪਾਸਪੋਰਟ ਹੋਵੇ, ਚਾਹੇ ਆਧਾਰ ਕਾਰਡ ਹੋਵੇ, ਚਾਹੇ ਉਹ ਵੋਟਰ ਲਿਸਟ ਹੋਵੇ, ਵੋਟਰ ਕਾਰਡ ਹੋਵੇ, ਹਰ ਚੀਜ਼ ਜਾਅਲੀ ਬਣ ਜਾਂਦੀ ਹੈ। ਤੇ ਜੇ ਵੋਟਾਂ ਜਾਅਲੀ ਬਣਦੀਆਂ ਨੇ, ਇਹਦੇ ਵਿੱਚ ਵੀ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ, ਵੋਟਾਂ ਜਾਅਲੀ ਬਣਦੀਆਂ ਨੇ। ਪਰ ਕੀ ਉਹ ਇਹ ਚੀਜ਼ ਨੂੰ ਉਜਾਗਰ ਕਰਕੇ ਕਿਤੇ ਖੁਦ ਬੀਜੇਪੀ ਦੇ ਹੱਥਾਂ ਦੇ ਵਿੱਚ ਤਾਂ ਨਹੀਂ ਖੇਡ ਰਹੇ? ਇੱਕ ਪਾਸੇ ਬਿਹਾਰ ਦੇ ਵਿੱਚ ਸਪੈਸ਼ਲ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਵੋਟਾਂ ਦੀ ਲਿਸਟ ਨੂੰ ਰਿਵਾਈਜ਼ ਕੀਤਾ ਜਾਵੇ, ਉੱਥੇ ਭਾਜਪਾ ਤੇ ਭਾਰਤੀ ਚੋਣ ਕਮਿਸ਼ਨ ਇਹੀ ਦਾਅਵਾ ਕਰ ਰਹੇ ਨੇ ਕਿ ਵੋਟਾਂ ਦੀ ਸੂਚੀ ਦੀ ਰਿਵੀਜ਼ਨ ਬਹੁਤ ਲੰਮੇ ਸਮੇਂ ਤੋਂ ਨਹੀਂ ਹੋਈ ਹੈ, ਦਹਾਕੇ ਲੰਘ ਗਏ ਨੇ ਤੇ ਵੋਟਾਂ ਦੀ ਸੂਚੀ ਦੇ ਵਿੱਚ ਬਹੁਤ ਤਰੁੱਟੀਆਂ ਨੇ, ਇਹਨਾਂ ਗਲਤੀਆਂ ਨੂੰ ਠੀਕ ਕਰਨਾ ਜ਼ਰੂਰੀ ਹੈ। ਇਸ ਕਰਕੇ ਹੀ ਬਿਹਾਰ ਦੇ ਵਿੱਚ ਚੋਣਾਂ ਤੋਂ ਪਹਿਲਾਂ ਇਹ ਸਭ ਕੁਝ ਹੋ ਰਿਹਾ ਹੈ ਤੇ ਉੱਥੇ 65 ਲੱਖ ਤੋਂ ਵੱਧ ਵੋਟਾਂ ਕੱਟੀਆਂ ਗਈਆਂ ਨੇ, ਇਹ ਦੱਸ ਕੇ ਕਿ ਜਾਂ ਤਾਂ ਉਹ ਵੋਟਰਾਂ ਦੀ ਮੌਤ ਹੋ ਚੁੱਕੀ ਹੈ, ਜਾਂ ਉਹ ਗਲਤ ਰਜਿਸਟਰ ਕੀਤੇ ਹੋਏ ਨੇ, ਜਾਂ ਉਹ ਆਪਣਾ ਐਡਰੈਸ ਛੱਡ ਕੇ ਕਿਸੇ ਹੋਰ ਸੂਬੇ ਦੇ ਵਿੱਚ ਚਲੇ ਗਏ ਨੇ। ਅਲੱਗ-ਅਲੱਗ ਕਾਰਨ ਦਿੱਤੇ ਗਏ ਨੇ ਤੇ 65 ਲੱਖ ਵੋਟਾਂ ਉਹਨਾਂ ਨੇ ਉਸ ਸੂਚੀ ਤੋਂ ਕੱਢ ਦਿੱਤੀਆਂ ਨੇ। ਉੱਥੇ ਰਾਹੁਲ ਗਾਂਧੀ ਇਹ ਕਹਿ ਰਹੇ ਨੇ ਕਿ ਇਹ ਧੱਕਾ ਹੋ ਰਿਹਾ ਹੈ, ਸਾਡੇ ਵੋਟਰ ਜਿਹੜੇ ਨੇ ਉਹ ਲਿਸਟਾਂ ਦੇ ਵਿੱਚੋਂ ਜਾਣਬੁੱਝ ਕੇ ਕੱਢੇ ਜਾ ਰਹੇ। ਇੱਥੇ ਉਹ ਉਲਟਾ ਕਹਿ ਰਹੇ ਨੇ, ਇੱਥੇ ਕਹਿ ਰਹੇ ਨੇ ਕਿ ਕਰਨਾਟਕਾ ਦੇ ਵਿੱਚ ਵੋਟਰ ਜਿਹੜੇ ਨੇ ਉਹ ਐਡ ਕੀਤੇ ਜਾ ਰਹੇ ਨੇ, ਉਹ ਲਿਸਟਾਂ 'ਚ ਜੋੜੇ ਜਾ ਰਹੇ ਨੇ। ਕਰਨਾਟਕਾ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ। ਜੇ electioncommision ਵੋਟਾਂ ਜੋੜ ਕੇ ਉੱਥੇ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਤੇ ਫਿਰ ਕਾਂਗਰਸ ਦੀ ਸਰਕਾਰ ਉੱਥੇ ਕਿਵੇਂ ਬਣਦੀ, ਇਸ ਚੀਜ਼ ਦਾ ਉਹ ਜਵਾਬ ਨਹੀਂ ਦਿੰਦੇ। ਬਿਹਾਰ ਵਿੱਚ ਉਹ ਉਲਟਾ ਕਹਿ ਰਹੇ ਨੇ ਕਿ ਇੱਥੇ ਵੋਟਰ ਜਿਹੜੇ ਨੇ ਉਹ ਲਿਸਟ ਚੋਂ ਕੱਢੇ ਜਾ ਰਹੇ ਨੇ, ਉੱਥੇ ਪਹਿਲਾਂ ਹੀ ਭਾਜਪਾ ਤੇ ਜੇਡੀਯੂ ਦੀ ਸਰਕਾਰ ਹੈ, ਐਨਡੀਏ ਦੀ ਸਰਕਾਰ ਹੈ। ਜੇ ਇਹਨਾਂ ਵੋਟਰਾਂ ਦੇ ਲਿਸਟ ਸ਼ਾਮਲ ਹੋਣ ਤੋਂ ਬਾਅਦ ਵੀ ਸਰਕਾਰ ਉੱਥੇ ਐਨਡੀਏ ਦੀ ਹੀ ਬਣੀ ਹੋਈ ਹੈ ਤੇ ਹੁਣ ਉਹਨਾਂ ਨੂੰ ਕੱਢ ਕੇ ਉਹਨਾਂ ਦਾ ਫਾਇਦਾ ਕਿਵੇਂ ਹੋ ਸਕਦਾ ਹੈ, ਇਹ ਸਮਝਾਉਣ ਦੇ ਵਿੱਚ ਵੀ ਉਹ ਅਸਮਰਥ। ਤੇ ਫਿਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਭਾਜਪਾ ਦੀ ਕਿਸੇ ਸੋਚੀ ਸਮਝੀ ਰਣਨੀਤੀ ਦੇ ਵਿੱਚ ਫਸ ਤਾਂ ਨਹੀਂ ਰਹੇ। electioncommision ਦਾ ਇਹਨਾਂ ਦੋਸ਼ਾਂ ਤੇ ਕੀ ਰਿਸਪਾਂਸ ਹੈ? electioncommision ਕਹਿ ਰਿਹਾ ਹੈ ਕਿ ਤੁਸੀਂ ਐਫੀਡੈਵਿਟ ਦਿਓ, ਸਹੁੰ ਖਾ ਕੇ ਕਹੋ ਕਿ ਆਹ ਦੋਸ਼ ਤੁਸੀਂ ਲਾਏ ਨੇ, ਅਦਾਲਤ ਵਿੱਚ ਜਾਓ, ਹਾਈ ਕੋਰਟ ਦਾ ਰੁਖ ਕਰੋ, ਅਸੀਂ ਉੱਥੇ ਤੁਹਾਡਾ ਜੋ ਵੀ ਸ਼ੰਕਾ ਹੈ ਉਹ ਦੂਰ ਕਰਾਂਗੇ। ਉੱਥੇ ਵੀ ਸਾਬਤ ਹੱਦ ਤੋਂ ਹੱਦ ਇਹੀ ਹੋਏਗਾ ਕਿ ਇਹ ਵੋਟਾਂ ਜਾਅਲੀ ਬਣੀਆਂ ਹੋਈਆਂ ਨੇ ਤੇ ਕੱਲ੍ਹ ਨੂੰ ਹਾਈ ਕੋਰਟ ਇਸ ਤਰ੍ਹਾਂ ਦਾ ਕੋਈ ਫੈਸਲਾ ਸੁਣਾ ਸਕਦਾ ਹੈ ਕਿ ਜੇ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਜਾਅਲੀ ਬਣੀਆਂ ਹੋਈਆਂ ਨੇ ਤਾਂ ਸਾਰੇ ਦੇਸ਼ ਦੇ ਵਿੱਚ ਹੀ ਲਿਸਟਾਂ ਦੀ ਦੁਬਾਰਾ ਜਾਂਚ ਹੋਵੇ, ਦੁਬਾਰਾ ਬਰੀਕੀ ਨਾਲ ਸਾਰੇ ਜਿੰਨੇ ਵੀ ਇਲੈਕਸ਼ਨ ਦੇ ਵੋਟਰ ਲਿਸਟਾਂ ਬਣੀਆਂ ਹੋਈਆਂ ਨੇ ਉਹਨਾਂ ਦੀ ਜਾਂਚ ਕਰਕੇ ਇਸ ਤਰੀਕੇ ਦੇ ਜਾਅਲੀ ਵੋਟਾਂ ਨੂੰ ਕੱਢਿਆ ਜਾਵੇ, ਉਹਨਾਂ ਨੂੰ ਦੂਰ ਕੀਤਾ ਜਾਵੇ। ਤਾਂ ਜੋ ਭਾਜਪਾ ਦੀ ਸਰਕਾਰ ਇਹ ਚਾਹ ਰਹੀ ਹੈ ਕਿ ਬਿਹਾਰ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਵੋਟਰ ਸੂਚੀਆਂ ਰਿਵਾਈਜ਼ ਹੋਣ, ਉਹ ਫੈਸਲਾ ਕਿਸੇ ਅਦਾਲਤ ਤੋਂ ਕਰਾਇਆ ਜਾ ਸਕਦਾ ਹੈ। ਅਦਾਲਤ ਦੇ ਹੁਕਮਾਂ ਤੋਂ ਬਾਅਦ ਵਿਰੋਧੀ ਪਾਰਟੀਆਂ ਵਿਰੋਧ ਵੀ ਨਹੀਂ ਕਰ ਸਕਣਗੀਆਂ ਤੇ ਪੂਰੇ ਦੇਸ਼ ਦੇ ਵਿੱਚ ਹੀ ਇਹ ਲਿਸਟਾਂ ਰਿਵਾਈਜ਼ ਹੋ ਸਕਦੀਆਂ ਨੇ। ਕੀ ਇਹੀ ਭਾਜਪਾ ਦੀ ਚਾਲ ਤਾਂ ਨਹੀਂ ਜਿਹਦੇ ਵਿੱਚ ਰਾਹੁਲ ਗਾਂਧੀ ਫਸ ਰਹੇ ਨੇ? ਰਾਹੁਲ ਗਾਂਧੀ ਦਾ ਇਸ ਤਰੀਕੇ ਦੇ ਦੋਸ਼ ਲਾਉਣ ਦਾ ਮਕਸਦ ਕੀ ਹੈ? ਕੀ ਉਹ ਨਹੀਂ ਜਾਣਦੇ ਕਿ ਸਾਡੇ ਦੇਸ਼ ਦੇ ਵਿੱਚ ਵੋਟਾਂ ਕਿਵੇਂ ਪੈਂਦੀਆਂ ਨੇ? ਜਦੋਂ ਵੀ ਤੁਸੀਂ, ਮੈਂ ਜਾਂ ਕੋਈ ਵੀ ਇਨਸਾਨ ਵੋਟ ਪਾਉਣ ਜਾਂਦਾ ਹੈ ਤਾਂ ਤੁਸੀਂ ਬੂਥ ਦੇ ਅੰਦਰ ਆਪਣਾ ਵੋਟਰ ਕਾਰਡ ਲੈ ਕੇ ਜਾਂਦੇ ਹੋ ਤਾਂ ਸਾਹਮਣੇ ਅਲੱਗ-ਅਲੱਗ ਉਮੀਦਵਾਰਾਂ ਦੇ ਏਜੰਟ ਬੈਠੇ ਹੁੰਦੇ ਨੇ, ਜੋ ਕਿ ਕਿਸੇ ਵੀ ਪਾਰਟੀ ਦੇ ਉਮੀਦਵਾਰ ਵੱਲੋਂ ਨੋਮੀਨੇਟ ਕੀਤੇ ਹੁੰਦੇ ਨੇ। ਉਹ ਏਜੰਟ ਤੁਹਾਡਾ ਵੋਟਰ ਕਾਰਡ ਵੀ ਚੈੱਕ ਕਰਦੇ ਨੇ, ਉਹਨੂੰ ਲਿਸਟ ਨਾਲ ਮੇਲ ਵੀ ਕਰਦੇ ਨੇ। ਜੇ ਉੱਥੇ ਮੇਰਾ ਨਾਮ ਜ਼ੀਰੋ ਲਿਖਿਆ ਹੋਵੇ ਜਾਂ ਬਾਪ ਦਾ ਨਾਮ ABCD ਲਿਖਿਆ ਹੋਵੇ, ਕੀ ਤੁਹਾਨੂੰ ਕੋਈ ਉੱਥੇ ਵੋਟ ਪਾਉਣ ਦੇਵੇਗਾ? ਕੀ ਉਹ 'ਤੇ ਕੋਈ ਇਤਰਾਜ਼ ਨਹੀਂ ਕਰੇਗਾ? ਫਿਰ ਇਸ ਤਰ੍ਹਾਂ ਦੀ ਗੱਲ ਨੂੰ ਉਜਾਗਰ ਕਰਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ ਕਿ ਸਾਰੇ ਦੇਸ਼ ਦੇ ਸਾਰੇ ਬੂਥਾਂ ਤੇ ਜਿਹੜੇ ਕਾਂਗਰਸ ਪਾਰਟੀ ਦੇ ਪੋਲਿੰਗ ਏਜੰਟ ਬੈਠਦੇ ਨੇ, ਉਹ ਸਾਰੇ ਵੀ ਭਾਜਪਾ ਦੇ ਨਾਲ ਮਿਲੇ ਹੋਏ ਨੇ ਜਾਂ electioncommision ਨੇ ਖਰੀਦੇ ਹੋਏ ਨੇ? ਕੀ ਸਾਬਤ ਕਰਨਾ ਚਾਹੁੰਦੇ ਨੇ?
ਬਾਰ-ਬਾਰ ਤੁਸੀਂ ਦੇਸ਼ ਦੀਆਂ ਇੰਸਟੀਟਿਊਸ਼ਨਸ ਤੇ ਸਵਾਲ ਉਠਾ ਕੇ ਕਿ ਡੈਮੋਕ੍ਰੇਸੀ ਚੋਰੀ ਹੋ ਗਈ ਹੈ, ਤੁਸੀਂ ਉਸ ਪ੍ਰੋਸੈਸ ਦੇ ਉੱਤੇ ਹੀ ਸਵਾਲ ਖੜ੍ਹੇ ਕਰਦੇ ਹੋ ਜਿਸ ਪ੍ਰੋਸੈਸ ਦੇ ਨਾਲ ਤੁਸੀਂ ਖੁਦ ਜਿੱਤ ਕੇ ਆਉਂਦੇ ਹੋ ਤੇ ਇੰਨੇ ਸਾਲਾਂ ਤੋਂ ਤੁਸੀਂ ਤੇ ਤੁਹਾਡਾ ਪਰਿਵਾਰ ਇੱਕ ਤਰ੍ਹਾਂ ਦੀ ਪਾਵਰ ਇੰਜੋਏ ਕਰ ਰਿਹਾ ਹੈ, ਆਫਿਸ ਦੇ ਪਦਵੀ ਦੇ ਲਾਭਾਂ ਨੂੰ ਲੈ ਰਿਹਾ ਹੈ, ਤੇ ਫਿਰ ਤੁਸੀਂ ਦੇਸ਼ ਨੂੰ ਬਦਨਾਮ ਕਰਕੇ ਕੀ ਖੱਟੋਗੇ? ਤੁਹਾਨੂੰ ਵੀ ਪਤਾ ਹੈ ਕਿ ਜੋ ਡਾਟਾ ਤੁਸੀਂ ਪ੍ਰੈਜ਼ੈਂਟ ਕੀਤਾ ਹੈ ਉਹ electioncommision ਨੇ ਦਿੱਤਾ ਹੈ, ਤੇ ਜੇ electioncommision ਨੂੰ ਇਸ ਤਰੀਕੇ ਦਾ ਅੰਦਾਜ਼ਾ ਵੀ ਹੁੰਦਾ, ਕਿਤੇ ਇਹ ਸ਼ੱਕ ਵੀ ਹੁੰਦਾ ਕਿ ਸਾਡੀ ਚੋਰੀ ਜੇ ਉਹਨਾਂ ਨੇ ਕੀਤੀ ਹੁੰਦੀ ਫੜੀ ਜਾਏਗੀ, ਤਾਂ ਇਹ ਡਾਟਾ ਤੁਹਾਨੂੰ ਉਹ ਦਿੰਦੇ ਹੀ ਕਿਉਂ? ਇਸ ਗੱਲ ਦੇ ਉੱਤੇ ਵੀ ਤਾਂ ਆਪਣੇ ਆਪ ਨੂੰ ਸਵਾਲ ਪੁੱਛਣੇ ਨਹੀਂ ਚਾਹੀਦੇ ਰਾਹੁਲ ਗਾਂਧੀ ਨੂੰ। ਤੇ ਫਿਰ ਮਕਸਦ ਕੀ ਪੂਰਾ ਹੋਇਆ? ਕੀ ਤੁਸੀਂ ਲੋਕਾਂ ਦੇ ਸਾਹਮਣੇ ਸਿਰਫ ਇਹ ਸਾਬਤ ਕਰਨ ਦੇ ਵਿੱਚ ਕਾਮਯਾਬ ਹੋਏ ਕਿ ਦੇਖੋ ਮੈਂ ਬਹੁਤ ਸੰਜੀਦਾ ਲੀਡਰ ਹਾਂ, ਮੈਂ ਘੋਖ ਕਰਕੇ ਭਾਜਪਾ ਦੀਆਂ ਕਮਜ਼ੋਰੀਆਂ ਲੱਭ ਲਈਆਂ, ਮੈਂ electioncommision ਦੀਆਂ ਕਮਜ਼ੋਰੀਆਂ ਲੱਭ ਲਈਆਂ? ਇਹਦੇ ਨਾਲ ਸਾਬਤ ਕੀ ਹੋ ਰਿਹਾ? ਜੇ ਤੁਸੀਂ ਗਲਤੀਆਂ ਲੱਭੀਆਂ ਵੀ ਤਾਂ ਤੁਸੀਂ ਉਹਨੂੰ ਗਲਤੀਆਂ ਕਹਿ ਕੇ ਲੋਕਾਂ ਦੇ ਸਾਹਮਣੇ ਰੱਖੋ, ਤੁਸੀਂ ਉਸ ਨੂੰ ਵੋਟਾਂ ਚੋਰੀ ਕਰਨ ਦੇ ਇਲਜ਼ਾਮ ਕਿਉਂ ਲਾ ਰਹੇ ਹੋ? ਇਹ ਸਵਾਲ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੀਦਾ। ਬਹੁਤ ਲੰਮੇ ਅਰਸੇ ਬਾਅਦ ਹੀ ਰਾਹੁਲ ਗਾਂਧੀ ਦੀ ਪੱਪੂ ਵਾਲੀ ਇਮੇਜ ਥੋੜ੍ਹੀ ਬਹੁਤ ਚੇਂਜ ਹੋਈ ਸੀ, ਲੋਕ ਉਹਨਾਂ ਨੂੰ ਇੱਕ ਸੀਰੀਅਸ ਪੋਲੀਟੀਸ਼ੀਅਨ ਵਜੋਂ ਦੇਖਣ ਲੱਗੇ ਸੀ, ਪਰ ਇਹਨਾਂ ਹਰਕਤਾਂ ਦੇ ਨਾਲ ਉਹ ਦੁਬਾਰਾ ਆਪਣੇ ਆਪ ਨੂੰ ਉਸੇ ਕੈਟਾਗਰੀ ਦੇ ਵਿੱਚ ਵਾਪਸ ਲਿਜਾਂਦੇ ਦਿਖ ਰਹੇ ਨੇ। ਉਮੀਦ ਕਰਦੇ ਹਾਂ ਰਾਹੁਲ ਗਾਂਧੀ ਥੋੜ੍ਹਾ ਬਹੁਤ ਸੋਚਣਗੇ, ਸਮਝਣਗੇ, ਆਪਣੇ ਸਲਾਹਕਾਰਾਂ ਦੇ ਨਾਲ ਵਿਚਾਰ ਵਿਮਰਸ਼ ਕਰਨਗੇ ਤੇ ਫਿਰ ਇਹਨਾਂ ਨਤੀਜਿਆਂ ਤੇ ਪਹੁੰਚਣਗੇ ਕਿ ਕੀ ਇਸ ਤਰ੍ਹਾਂ ਦੇ ਇਲਜ਼ਾਮ ਉਹਨਾਂ ਨੂੰ ਦੇਸ਼ ਦੀਆਂ ਸੰਸਥਾਵਾਂ ਦੇ ਉੱਤੇ ਖੜ੍ਹੇ ਕਰਨੇ ਚਾਹੀਦੇ ਨੇ ਜਿਹੜੇ ਕਿ ਝੂਠੇ ਹੋਣ, ਬੇਬੁਨਿਆਦ ਹੋਣ, ਜਿਨ੍ਹਾਂ ਦਾ ਨੁਕਸਾਨ ਭਾਰਤ ਨੂੰ ਹੋ ਰਿਹਾ ਹੋਵੇ, ਭਾਰਤ ਦੀਆਂ ਸੰਸਥਾਵਾਂ ਨੂੰ ਹੋ ਰਿਹਾ ਹੋਵੇ, ਜਿਹੜੇ ਭਾਰਤ ਦੇ ਵਿਰੋਧੀਆਂ ਨੂੰ ਭਾਰਤ ਦੇ ਖਿਲਾਫ ਆਵਾਜ਼ ਚੱਕਣ ਦਾ ਮੌਕਾ ਮਿਲ ਰਿਹਾ ਹੋਵੇ, ਉਸ ਤਰ੍ਹਾਂ ਦੇ ਬਿਆਨ ਕੀ ਰਾਹੁਲ ਗਾਂਧੀ ਨੂੰ ਦੇਣੇ ਚਾਹੀਦੇ ਨੇ? ਇਹ ਸਵਾਲ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਕਿ ਉਹ ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਕਰਨਗੇ ਔਰ ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।